ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਸ਼ਹਿਰ ਭਗਤਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੁਰਜੀਤ ਦੇ ਘਰੋਂ ਦੋ ਸੱਜਣਾ ਮੱਝਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੁੱਧ ਤੇ ਮਿੱਤਰੋ ਤਿਆਰ ਨੇ। ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀਆਂ ਤੇ ਕਰ ਸਕਦੇ ਹੋ ਤੁਸੀਂ ਸੰਪਰਕ। ਇੱਕ ਮਿੱਤਰੋ ਨੀਲੀ ਰਾਵੀ ਹੈ ਤੇ ਇੱਕ ਹੈਗੀ ਆ ਮੁਰ੍ਹਾ ਦੇ ਵਿੱਚੋਂ। ਦੋਨਾਂ ਥੱਲੇ ਦੁੱਧ ਜਿੰਨਾ ਹੈਗਾ ਪੂਰਾ ਤਿਆਰ ਹੈ। ਤੇ ਬਾਈ ਦੇ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ ਵਧੀਆ ਜੀ।
ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਸਿੱਧਾ? ਪਿੰਡ ਭਗਤਾ ਹਨਾ?
ਪਿੰਡ ਭਗਤਾ ਬਾਈ ਕਾ ਜੀ।
ਭਗਤੇ ਤੋਂ ਕਿੱਥੇ ਜੇ ਘਰ ਆਪਣਾ?
ਬਾਈ ਮੇਨ ਚੌਂਕ ਤੋਂ ਆਪਣਾ ਕੋਟ ਵਾਲੇ ਰਾਹ ਤੇ ਘਰ ਆ।
ਜਿਹੜਾ ਬਾਘੇ ਪੁਰਾਣੇ ਨੂੰ ਰੋਡ ਜਾਂਦਾ?
ਹਾਂ, ਬਾਘੇ ਪੁਰਾਣੇ ਤੋਂ ਰੋਡ ਜਾਂਦਾ ਬਾਈ ਯਾਰ। ਹਾਂ ਹਾਂ, ਕੋਟ ਵਾਲੇ ਰਾਹ ਤੇ ਆ ਬਾਈ, ਬਾਬਾ ਪੂਰਨਾਨੰਦ ਕੋਟ ਵਾਲੀ ਸੜਕ ਜਾਂਦੀ ਆ ਖੇਤਾਂ ਵਿੱਚ।
ਓਕੇ, ਕੁਟਕੇ ਵਾਲਾ ਰਾਹ। ਠੀਕ ਹੈ। ਤੇ ਪਹਿਲੇ ਨੰਬਰ ਤੇ ਕੱਦ ਕਾਠ ਸੋਹਣਾ ਹਨਾ?
ਹਾਂ ਹਾਂ ਬਾਈ, ਦੂਜਾ ਸੂਆ ਝੋਟੀ ਆ ਬਾਈ।
ਸੂਆ ਕਿਹੜਾ ਹੋਊ ਇਹਦਾ ਜੀ? ਦੂਜਾ ਸੂਆ।
ਹਾਂ ਹਾਂ ਬਾਈ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਕਦੋਂ ਕਦੀ ਸੂਈ ਵੀ ਆ? ਬਾਰਾਂ ਕੁ ਦਿਨ। ਠੀਕ ਹੈ।
ਹਾਂ, ਬਾਰਾਂ ਦਿਨ ਹੋ ਗਏ। ਮਗਰ ਕੱਟਾ, ਕੱਟਾ ਬਈ, ਕੱਟਾ।
ਮਗਰ ਬੱਚਾ? ਮਗਰ ਕੱਟਾ।
ਹਾਂ, ਬਸ ਇਸ ਵਾਰ ਟਾਈਮ ਬਾਈ ਤੇਰਾਂ ਕਿਲੋ ਦੁੱਧ ਤਿਆਰ ਆ।
ਕਿੰਨਾ ਕੁ ਦੁੱਧ ਤਿਆਰ ਹੋਊ?
ਹਾਂ ਹਾਂ, ਤੇਰਾਂ ਕਿਲੋ ਦੁੱਧ ਤਿਆਰ ਆ ਬਾਈ, ਤਿੰਨ ਟਾਈਮ ਚੋਲੇ।
ਤੇਰਾਂ ਕਿਲੋ ਤਿਆਰ ਹੈ। ਦੋ ਟਾਈਮ ਅਗਲਾ ਤਸੱਲੀ। ਓਕੇ, ਥਣ ਲੇਵੇ ਦੀ ਪੂਰੀ ਸਾਫ ਆ ਹਨਾ?
ਹਾਂ ਹਾਂ,
ਤੋਰੋ ਜੀ ਇੱਕ ਵਾਰੀ। ਤੇਰਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਤਿਆਰ ਹੈ। ਤੇ ਹਾਂਜੀ, ਠੀਕ ਹੈ, ਓਕੇ ਓਕੇ।
ਸੋਲਾਂ ਕਿਲੋ ਦੀ ਓਟ ਮੰਨ ਕੇ ਝੋਟੀ ਹੋਣੀ ਯਾਰ, ਸੋਲਾਂ ਲੀਟਰ ਦੁੱਧ ਗਰੰਟੀ ਆ ਵੀ ਸੋਲਾਂ ਲੀਟਰ ਦੁੱਧ ਦੀ
ਥਣ ਲੇਵੇ ਦੀ ਪੂਰੀ ਸਾਫ ਆ ਮਿੱਤਰੋ।
ਪੂਰੀ।
ਨੈਚੁਰਲ ਲੇਵੇ ਤੇ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਏਖੜ ਨਹੀਂ ਲਾਇਆ। ਟਾਈਮ ਟੂ ਟਾਈਮ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ। ਮੋੜ ਲਓ ਜੀ। ਕੱਦ ਕਾਠ ਸੋਹਣਾ, ਬੇਲ ਚੰਗੀ ਆ, ਸਰੀਰ ਪੱਖੋਂ ਵੀ ਆਪਾਂ ਕਹਿ ਸਕਦੇ ਵੀ ਚੰਗੀ ਆ। ਤੇ ਬਾਈ ਦੇ ਦੱਸਣ ਦੇ ਮੁਤਾਬਕ ਬਾਈ ਕਹਿੰਦਾ ਵੀ ਦੂਜਾ ਸੂਆ ਇਹਨੇ ਸੂਣਾ, ਹਾਂ ਸੂਈ ਹੈ,
ਦੂਜਾ ਸੂਆ ਸੂਈ ਆ ਬਾਈ, ਮਗਰ ਕੱਟਾ।
ਮਗਰ ਕੱਟਾ। ਥਣਾਂ ਦੀ ਪੂਰੀ ਸਾਫ ਹੈ। ਤੇ ਨਾੜ ਦੇਖ ਸਕਦੇ ਹੋ ਮਿੱਤਰੋ ਦੁੱਧ ਵਾਲੀ ਤੁਸੀਂ, ਬਹੁਤ ਚੰਗੀ। ਕੱਲੀ ਕੱਲੀ ਚੀਜ਼ ਆਪਾਂ।
ਛੋਟੀ ਮੈਂ ਨਹੀਂ, ਬੱਸ ਜਿੱਡੀ ਮੈਂ ਆ, ਬੱਸ ਜਿੱਡੀ ਮੈਂ ਆ, ਛੋਟੀ ਮੈਂ ਨਹੀਂ।
ਹਾਂਜੀ ਹਾਂ, ਠੀਕ ਹੈ। ਇਹਦਾ ਰੇਟ ਫਿਰ ਕੀ ਕਰਤਾ ਜੀ?
ਰੇਟ ਤਾਂ ਬਈ ਇਹਦਾ ਇੱਕ ਪੈਂਤੀ ਕਰਦੇ ਆਪਾਂ ਬਾਈ।
ਇੱਕ ਪੈਂਤੀ, ਮਾਨਤਾਨ ਹੋ ਜੂ।
ਹਾਂ ਹਾਂ ਬਾਈ, ਹਾਂ, ਮਾਣ ਤਾਨ ਹੋ ਜਾਵੇ ਘਰੇ ਕੱਟਾ ਬਈ।
ਠੀਕ ਹੈ। ਮਗਰ ਮਿੱਤਰੋ ਕੱਟਾ ਤੇ ਦੁੱਧ ਫਿਰ ਆਪਾਂ ਕਹਿੰਦੇ ਵੀ ਤੇਰਾਂ ਕਿਲੋ ਤਿਆਰ ਹੈ। ਨੈਚੁਰਲ ਲੇਵੇ ਤੇ ਆਪਾਂ ਵੀਡੀਓ ਬਣਾ ਰਹੇ ਹਾਂ।
ਹਾਂ ਹਾਂ,
ਠੰਡੀ ਸੀਲ ਮਿੱਤਰੋ ਫੁੱਲ ਹੈ।
ਲੈ
ਓਕੇ। ਤੇ ਦੂਜੇ ਨੰਬਰ ਤੇ ਬੱਲੀ ਹੈ ਨਾ, ਇਹਦਾ ਸੂਆ ਜੀ?
ਹਾਂ, ਹੁਣ ਬਣਾ ਦੇ ਬਈ ਥਣ ਥੁਣ ਵੀ। ਇਹ ਦੂਜਾ ਸੂਆ ਬਈ, ਨੀਲੀ ਰਾਵੀ ਚ ਆ ਇਹ ਬਈ।
ਠੀਕ ਹੈ।
ਹਾਂ, ਮਗਰ ਵੀ ਕੱਟਾ ਹੀ ਆ ਗਿਆ ਨੀਲੀ ਰਾਵੀ ਚ।
ਇਹਦੇ ਮਗਰ ਕੱਟਾ। ਇਹ ਕਦੋਂ ਕਦੀ ਸੂਈ ਵੀ ਆ?
ਇਹਨੂੰ ਬਈ ਹੋ ਗਏ ਛੇ ਸੱਤ ਕੁ ਦਿਨ ਬਈ।
ਠੀਕ ਹੈ। ਕਿੰਨਾ ਕੁ ਦੁੱਧ ਤਿਆਰ ਹੋਊ?
ਇਹ ਥੱਲੇ ਵੀ ਸਾਢੇ ਬਾਰਾਂ ਕਿਲੋ ਤਿਆਰ ਆ।
ਇਹਨੂੰ ਵੀ ਤੋਰੋ ਜੀ। ਸਾਢੇ ਬਾਰਾਂ ਕਿਲੋ ਬਾਈ ਕਹਿੰਦਾ ਵੀ ਦੁੱਧ ਤਿਆਰ ਆ, ਨੀਲੀ ਰਾਵੀ ਆ। ਕੱਦ ਇਹਦੇ ਨਾਲ ਮਿੱਤਰੋ ਥੋੜਾ ਛੋਟਾ ਤੇ ਨਾਰਮਲ ਜਿਹਾ ਕੱਦ ਆ, ਨਾ ਬਾਹਲਾ ਵੱਡਾ ਵੱਡਾ ਨਹੀਂ ਕਹਿ ਸਕਦੇ, ਛੋਟਾ ਕੱਦ ਹੈ।
ਹਾਂ, ਕੱਦ ਛੋਟਾ।
ਤੇ ਬੱਲੀ ਨੀਲੀ ਰਾਵੀ ਆਪਾਂ ਕਹਿ ਸਕਦੇ ਹਾਂ, ਮਾਰਕਾ ਤਕਰੀਬਨ ਫੁੱਲ ਹੈ। ਇਹਦੇ ਮਿੱਤਰੋ ਤੁਸੀਂ ਚੰਗਾ ਸੀਮਨ ਲਾ ਕੇ ਚੰਗਾ ਬੱਚਾ ਲੈ ਸਕਦੇ ਹੋ। ਮੋੜ ਲਈ।
ਇੱਕ ਅੱਖ ਦੇ ਵਿੱਚ ਤਾਂ ਮਿੱਤਰੋ ਫੁੱਲ ਹੈ ਤੇ ਇੱਕ ਦੇ ਵਿੱਚ ਥੋੜੀ ਜਿਹੀ ਤਾਰ ਹੈ।
ਇੱਕ ਚ ਮਾੜੀ ਤਾਰ ਆ ਬਈ। ਹਾਂ, ਬਾਕੀ ਥਾਣਾ ਤੁਹਾਨੂੰ ਇਹ ਸਾਰਾ ਮਾਰਕਾ ਬਈ ਉਵੇਂ ਹੀ।
ਹਾਂ, ਮਾਰਕਾ ਫੇਰ ਆਪਾਂ ਕਹਿੰਦੇ ਫੁੱਲ ਬਟਾ ਫੁੱਲ ਹੈ। ਚੰਗੇ ਬੱਚੇ ਲੈ ਸਕਦੇ ਹੋ ਇਹ ਤੋਂ ਮਿੱਤਰੋ ਤੁਸੀਂ ਸਿਮਨ ਲਵਾ ਕੇ।
ਹਾਂ, ਇਹ ਚੌਦਾਂ ਕਿਲੋ ਦੁੱਧ ਕੱਢ ਦੂ ਬਈ।
ਠੀਕ ਹੈ।
ਕਦੋਂ ਦੋਨਾਂ ਮੱਝਾਂ ਦਾ ਮੈਲਾ ਮੂਲਾ ਚੱਲ ਪਿਆ ਨਾ, ਚੌਦਾਂ ਚੌਦਾਂ ਕਿਲੋ ਦੁੱਧ ਊਠ ਮੰਨ ਕੇ ਕੋਈ ਬੰਦਾ ਲਿਜਾ ਸਕਦਾ ਬਈ।
ਹਾਂਜੀ ਹਾਂਜੀ ਠੀਕ ਹੈ। ਇਹਦਾ ਰੇਟ ਫਿਰ ਕੀ ਕਰਤਾ ਜੀ?
ਦੱਸ ਬਈ, ਇੱਕ ਮਿੰਟ ਬੰਦ।
ਓਕੇ ਜੀ, ਓਕੇ ਓਕੇ, ਬੰਦ। ਹਾਂਜੀ, ਇੱਕ ਤੀਹ ਮਾਨਤਾਨ ਹੋ ਜੂ ਦੋਨਾਂ ਚੋਂ।
ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ। ਹਾਂਜੀ, ਇਹਦਾ ਹਾਂ ਮਾਨਤਾ ਹੋ ਜੂਗਾ ਘਰੇ ਆ ਕੇ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਬਈ ਅਠਾਨਵੇਂ ਸੱਤ ਇਕਿਆਸੀ ਬਿਆਸੀ ਬਿਆਸੀ ਪੰਜ ਅਠਾਈ।
ਅਠਾਨਵੇਂ ਸੱਤ ਇਕਿਆਸੀ ਬਿਆਸੀ ਪੰਜ ਅਠਾਈ।
ਹਾਂ ਹਾਂ,
ਪਿੰਡ ਹੈਗਾ ਜੀ ਸ਼ਹਿਰ ਭਗਤਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਦੋਨਾਂ ਮਗਰ ਫਿਰ ਆਪਾਂ ਕਹਿੰਦੇ ਵੀ ਕੱਟੇ ਆ, ਨੈਚੁਰਲ ਲੇਵੇ ਤੇ ਆਪਾਂ ਵੀਡੀਓ ਬਣਾ ਰਹੇ ਆ, ਕੋਈ ਅੱਖਰ ਨਹੀਂ ਲਾਇਆ।
ਦੋ ਡੰਗ ਆਪਣੇ ਘਰੇ ਪੂਰੀ ਤਸੱਲੀ ਨਾਲ ਮੱਝਾਂ ਚੋਲੇ ਬੰਦਾ ਹੈ।
ਤੇ ਇਹਦੇ ਥੋੜੀ ਭਲ ਲੱਗਦੀ ਆ
ਮਾੜੀ ਜਿਹੀ ਹੈਗੀ ਆ ਭਾਲ।
ਹਨਾ, ਉੱਨੀ ਇੱਕੀ ਹਨਾ।
ਹਾਂ ਹਾਂ, ਭਾਲਾ ਬਈ। ਹਾਂ ਹਾਂ, ਗੁੜ ਗੜ ਦਿੱਤਾ ਬਣਾ।
ਓਕੇ, ਠੀਕ ਹੈ, ਧੰਨਵਾਦ।
ਹਾਂ ਹਾਂ ਹਾਂ।